ਤਲ ਹਾਂ ਜੀ ਸਿੱਖ ਪਾਸੇ ਸਰਕਾਰਾਂ ਜ਼ੋਰ ਲਾ ਰਹੀਆਂ ਕਿ ਰੁੱਖ ਲਾਓ ਤੇ ਇੱਕ ਪਾਸੇ ਪਿੰਡਾਂ ਦੀਆਂ ਪੰਚਾਇਤਾਂ ਸਰਪੰਚ ਰੁੱਖਾਂ ਨੂੰ ਪਾਟ ਰਹੇ ਆ ਮੈਂ ਪਿੰਡ ਖਡਾ ਦਲਪੁਰਾ ਮਿਰਜ਼ਾ ਜ਼ਿਲ੍ਹਾ ਬਠਿੰਡਾ ਆ ਪਿੱਛੇ ਮੇਰੇ ਤੁਹਾਨੂੰ ਦਰਾਹਤ ਦਿਖਦੇ ਹੋਣੇ ਆ ਦਿਖਾ ਦੇ ਮੜਾ ਹੌਲੀ ਹੌਲੀ ਕਰਕੇ ਓ ਦੂਰ ਤੱਕ ਨਿਗਾਹ ਮਾਰੋਗੇ ਇੱਧਰ ਆਂਬ ਖੜੇ ਆ ਆਂਬਾਂ ਦੇ ਰੁੱਖ ਖੜੇ ਆ ਬਾਈ ਇੱਧਰ ਮੇਰੇ ਪਿੱਛੇ ਤਾਲੀਆਂ ਨੇ ਬਹੁਤ ਪੁਰਾਣੀਆਂ ਆਹ ਦੇਖੋ ਆ ਖੜੇ ਆ ਸਾਰਿਆਂ ਤੇ ਆ ਦੇਖੋ ਬਾਈ ਆ ਕਾਟੀਆਂ ਮਾਰਤੀਆਂ ਆ ਨੰਬਰ ਲਾ ਕੇ ਵੀ ਕਾਟੀਆਂ ਮਾਰਤੀਆਂ ਆ ਸਾਰਿਆਂ ਤੇ ਆ ਦੇਖੋ ਕਾਟੀਆਂ ਮਾਰਤੀਆਂ ਕਾਟੀਆਂ ਮਾਰ ਚੁੱਕੇ ਆ ਆ ਦੇਖੋ ਟਾਲੀ ਕਿੰਨੀ ਵਧੀਆ ਟਾਲੀ ਇੱਧਰ ਨੂੰ ਆ ਜਾ ਆ ਖੜਿਆ ਜਿੰਨੇ ਦਰਖਤ ਖੜੇ ਆ ਉਹ ਪੁਰਾਣੀ ਟਰਾਲੀ ਖੜੀ ਆ 50 70 ਸਾਲ ਪੁਰਾਣੀ ਟਰਾਲੀ ਹੋਣੀ ਆ। ਦਰਖਤ ਤੋਂ ਪਹਿਲਾਂ ਜਰਾ। ਆ ਸਾਰੇ ਦਰਖਤ 96 ਕ 97 ਜਾਂ 99 ਦਰਖਤ ਨੇ ਜਿਹੜੇ ਜਿੰਨਾ ਤੇ ਇਹ 21 ਲੱਖ ਦੱਸਦੇ 21 ਲੱਖ। ਹਾਂਜੀ ਹਾਂਜੀ। 21 ਲੱਖ 20 ਹਜ਼ਾਰ। 21 ਲੱਖ 20 ਹਜ਼ਾਰ ਦੇ ਵਿੱਚ ਇਹ ਪਿੰਡ ਦੇ ਸਰਪੰਚ ਦਲਪ੍ਰੇ ਨਿਰਜੇ ਦੇ ਨੇ ਇਹਦੀ ਬੋਲੀ ਕਰਤੀ ਆ ਜੀ। ਕੋਈ ਮਨਜ਼ੂਰੀ ਨਹੀਂ। ਗੱਲ ਹੋਈ ਐਸਟੇਮ ਨਾਲ ਗੱਲ ਹੋਈ ਵੀਡੀਓ ਨਾਲ ਗੱਲ ਹੋਈ ਆ ਕਿਹਨੂੰ ਸਾਾਨੂੰ ਦਾ ਪਤਾ ਨਹੀਂ। ਫਿਰ ਜੇ ਪਤਾ ਨਹੀਂ ਤਾਂ ਪੰਚਾਇਤ ਵੇਚ ਕੇ ਮੇ ਰਹੀ ਹੈ ਸੋ ਇਹ ਗੱਲ ਦੇ ਉੱਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਡੀਸੀ ਬਰਿੰਡੇ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਹਾਲਾਂਕਿ ਇੱਥੇ ਕੁਝ ਨਹੀਂ ਕਰਨਾ ਨਾ ਕੋਈ ਨਾਮਾ ਟੈਂਕ ਬਣਾਉਣਾ ਨਾ ਕੋਈ ਹੋਰ ਗੱਲਬਾਤ ਕਰਨੀ ਹੈ ਪਰ ਦਰਾਸਤ ਪੱਟੇ ਜਾ ਰਹੇ ਆ ਫਿਸ ਕਰਕੇ ਇਹ ਪਿੰਡ ਵਾਲਾ ਵੀ ਅਪੀਲ ਕਰਦੇ ਆ ਪਿੰਡ ਵਾਸੀ ਵਿਰੋਧ ਖੜਾ ਹੋਇਆ ਇਹਨਾਂ ਨੇ ਇਕੱਠ ਵੀ ਕੀਤਾ ਸੀਗਾ ਵੱਡੇ ਪੱਧਰ ਦੇ ਉੱਤੇ ਪਰਸੋਂ ਕੱਲ ਕੱਲ ਜੀ ਕੱਲ ਇਕੱਠ ਰੱਖਿਆ ਪਿੰਡ ਵਿਰੋਧ ਚ ਹੈ ਅੱਧੀ ਪੰਚਾਇਤ ਨੂੰ ਪਤਾ ਹੀ ਨਹੀਂ ਮਤਾਂ ਕਾਹਦਾ ਪੁਆਇਆ ਕਿਹਾ ਇਹ ਗਿਆ ਵੀ ਦੋ ਚਾਰ ਸੁੱਕੇ ਰੁੱਖਾੜੇ ਪੱਟਣੇ ਆ ਤੇ ਬੋਲੀ ਸਾਰਿਆਂ ਦੀ ਕਰਤੀ 21 ਲੱਖ 20 ਹਜ਼ਾਰ ਦੀ ਰੁੱਖੇ ਰੱਖ ਕੇ 10 ਮਹੀਨੇ ਸੋ ਇਸ ਕਰਕੇ ਇਹ ਜਿਹੜੀ ਸਖਤ ਤੋਂ ਸਖਤ ਕਾਰਵਾਈ ਇਸ ਪੰਚਾਇਤ ਤੇ ਜਿਹੜੇ ਪੰਚਾਇਤ ਦੇ ਵਿੱਚ ਮੈਂਬਰ ਸ਼ਾਮਲਾ ਹੈ ਜਿਹੜਾ ਸਰਪੰਚ ਆਵਦਾ ਜਿਨੇ ਬੋਲੀ ਕੀਤੀ ਹੈ ਤੇ ਜਿਹੜਾ ਬੰਦਾ ਪੱਟਣਾ ਆਊਗਾ ਉਹ ਠੇਕੇਦਾਰ ਉਹਦੇ ਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਲੋਕਾਂ ਨੂੰ ਅਪੀਲ ਕਰਦੇ ਆ ਯਾਰ ਇੱਥੇ ਸਾਂਝੇ ਥਾਵਾਂ ਤੇ ਖੜੇ ਹੋ ਰੁੱਖ ਰਹਿ ਕਿੱਥੇ ਗਏ ਰੁੱਖ ਲੋਕਾਂ ਨੇ ਆਸੇ ਪਾਸੇ ਦਾ ਪੱਟ ਤੇ ਸਾਰੇ ਖੇਤਾਂ ਪੰਘਿਆਂ ਦੇ ਪੱਟ ਤੇ ਖਾਲਾ ਦੇ ਪੱਟ ਤੇ ਰਹਿ ਗਏ ਆ ਮਾੜੀਆਂ ਮੋਟੀਆਂ ਸਾਂਝੀਆਂ ਥਾਮਾਂ ਦੇ ਗੁੱਸੇ ਬ्यान ਚ ਖੜਾ ਕੋਈ ਪੰਚਾਇਤ ਘਰ ਚ ਖੜਾ ਹੈ ਕੋਈ ਮਾੜਾ ਮੋਟਾ ਵਾਟਰਵਾਸਾਂ ਦੇ ਖੜਿਆ ਉਹਨਾਂ ਨੇ ਵਿਹਤ ਹੋ ਕੇ ਪੈਗੇ ਲੋਕ ਸੋਏ ਕਾਰਵਾਈ ਹੋਣੀ ਚਾਹੀਦੀ ਆ ਤੁਹਾਨੂੰ ਦਿਖਾਤਾ 21 ਲੱਖ 20 ਹਜ਼ਾਰ ਚ ਬੋਲੀ ਕਰਕੇ ਸਰਪੰਚ ਨੇ ਪਿੰਡ ਦਾਲਪੁਰੇ ਮਿਰਜੇ ਦੇ ਵਿੱਚ ਰੁੱਖ ਵੇਚੇ ਆ ਕਿਸੇ ਵੀ ਹਾਲ ਦੇ ਵਿੱਚ ਸਾਨੂੰ ਸੰਘਰਸ਼ ਕਰਨਾ ਪਵੇ ਅਸੀਂ ਇਹਨਾਂ ਪਿੰਡਾਂ ਨੂੰ ਇਸ ਖਾਸ ਤੌਰ ਤੇ ਇਸ ਨਗਰ ਨਾਲ ਲੈ ਕੇ ਸੰਘਰਸ਼ ਕਰਾਂਗੇ ਰੁੱਖ ਨਹੀਂ ਪਟਣ ਦੇਵਾਂਗੇ ਇਹ ਜ਼ਿੰਮੇਵਾਰੀ ਡੀਸੀ ਬਰਿੰਡੇ ਦੀ ਬਣਦੀ ਆ ਵੀਡੀਓ ਦੀ ਬਣਦੀ ਹੈ ਵੀ ਕਿਹਦੀ ਮਨਜ਼ੂਰੀ ਨਾਲ ਇਹ ਰੁੱਖ ਜਿਹੜੇ ਪਟਾਏ ਜਾ ਰਹੇ ਹੈ